ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ vasda punjab tv ਤੇ ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚੋਣ ਚਰਚਾ ਲੈ ਕੇ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ।
ਤਾਂ ਸ਼ੁਰੂਆਤ ਇੱਥੋਂ ਹੀ ਕਰਦੇ ਹਾਂ ਵੀ ਕਾਂਗਰਸ ਵੱਲੋਂ ਉਮੀਦਵਾਰਾਂ ਦੀ ਦੂਜੀ ਲਿਸਟ ਜਾਰੀ ਕਰ ਦਿੱਤੀ ਗਈ ਹੈ ਤੇ ਲੁਧਿਆਣਾ ਇਸ ਟਾਈਮ ਬਹੁਤ ਚਰਚਾ 'ਚ ਬਣਿਆ ਹੈ, ਕਿਉਂਕਿ ਰਾਜਾ ਵੜਿੰਗ ਨੂੰ ਇੱਥੋਂ ਦੇ ਉਮੀਦਵਾਰ ਐਲਾਨਿਆ ਹੈ, ਤਾਂ ਇਸ ਤੇ ਕੀ ਰਣਨੀਤੀ ਹੈ ਕਾਂਗਰਸ ਦੀ?
ਕਾਂਗਰਸ ਦੀ ਰਣਨੀਤੀ ਦੀ ਗੱਲ ਕਰ ਲਈਏ ਤਾਂ ਉਹ 'ਚ ਕਈ ਤਰ੍ਹਾਂ ਦੀਆਂ ਉਲਝਣਾਂ ਨੇ ਪੰਜਾਬ 'ਚ, ਕਈ ਤਰ੍ਹਾਂ ਦੀਆਂ ਅੰਦਰ ਖਾਤੇ ਧੜੇਬੰਦੀਆਂ ਨੇ ਔਰ ਮਿਸ਼ਨ 24 ਦੇ ਨਾਲ ਨਾਲ ਮਿਸ਼ਨ 27 ਨੂੰ ਲੈ ਕੇ ਵੀ ਜਿਹੜੀ ਅੰਦਰੋਂ ਕਾਂਗਰਸ ਦੇ ਵੱਡੇ ਚਿਹਰੇ ਨੇ ਪੰਜਾਬ ਦੇ, ਉਹ ਕੰਮ ਕਰ ਰਹੇ ਆ ਔਰ ਰਾਜਾ ਵੜਿੰਗ ਦਾ ਇੱਥੇ ਆਉਣਾ, ਆਸ਼ੂ ਨੂੰ ਇੱਥੋਂ ਬਦਲ ਦੇਣਾ ਮੌਕੇ ਤੇ, ਉਹਦੇ 'ਚ ਸਭ ਤੋਂ ਵੱਡਾ ਕਾਰਨ ਤਾਂ ਇਹੀ ਸਮਝਿਆ ਜਾ ਰਿਹਾ ਕਿ ਅਖੀਰਲੇ ਸਮੇਂ 'ਚ ਕੱਲ੍ਹ ਹੀ ਰਾਜਾ ਵੜਿੰਗ ਦੇ ਨਾਂ ਦੀ ਚਰਚਾ ਹੁੰਦੀ ਹੈ ਔਰ ਅੱਜ ਉਹ ਉਹਨਾਂ ਨੂੰ ਉਮੀਦਵਾਰ ਐਲਾਨ ਦਿੱਤਾ ਜਾਂਦਾ।
ਜੀ।
ਔਰ ਆਸ਼ੂ ਨੂੰ ਇੱਥੋਂ ਹਟਾ ਦੇਣ ਦੇ ਪਿੱਛੇ ਵੱਡਾ ਕਾਰਨ ਇਹ ਹੈ ਕਿ ਇੱਥੋਂ ਦੀ ਜਿਹੜੀ ਲੁਧਿਆਣਾ ਸ਼ਹਿਰ ਦੀ ਧੜੇਬੰਦੀ ਆ, ਉਹ 'ਚ ਡਾਵਰ ਨੇ ਜਿਹੜੇ ਵਿਧਾਇਕ ਨੇ, ਉੱਥੋਂ ਦੇ ਸਾਬਕਾ ਵਿਧਾਇਕ ਨੇ, ਪਾਂਡੇ ਨੇ, ਤਲਵਾੜ ਨੇ, ਉਹ ਆਸ਼ੂ ਦਾ ਵਿਰੋਧ ਕਰ ਰਹੇ ਸੀ। ਔਰ ਪਿਛਲੇ ਦਿਨਾਂ 'ਚ ਜਦੋਂ ਬਾਜਵਾ ਸਾਹਿਬ ਇੱਥੇ ਆਏ ਆ ਲੁਧਿਆਣੇ, ਉਹਨਾਂ ਨੇ ਮੀਟਿੰਗ ਕੀਤੀ ਹੈ, ਉਹਨਾਂ ਕੋਲੇ ਇਹਨਾਂ ਨੇ ਵਿਰੋਧ ਕੀਤਾ ਸੀ ਔਰ ਇਹੀ ਮੈਸੇਜ ਉੱਪਰ ਜਾਂਦਾ ਵੀ ਇਹਦਾ ਵਿਰੋਧ ਹੋ ਰਿਹਾ ਆਸ਼ੂ ਦਾ ਵੱਡੀ ਪੱਧਰ ਤੇ। ਤੇ ਉਸ ਤੋਂ ਬਾਅਦ ਫਿਰ ਵੀ ਉਹਨਾਂ ਦਾ ਨਾਂ ਜਿਹੜਾ ਉੱਪਰ ਸੀ, ਪਰ ਆਖਰ ਤੇ ਆ ਕੇ ਜੇ ਦੇਖਿਆ ਜਾਵੇ ਤਾਂ ਆਸ਼ੂ ਦੇ ਨਾਲ ਦੇ ਜਿਹੜੇ ਸਾਥੀ ਸੀ ਉਹ ਚੋਣ ਮੁਹਿੰਮ ਵੀ ਸ਼ੁਰੂ ਕਰ ਚੁੱਕੇ ਸੀਗੇ। ਈਵਨ ਗਾਲਬ ਪਰਿਵਾਰ ਆ ਜਿਹੜਾ ਉਹ ਜਗਰਾਉਂ ਹਲਕਾ ਹੋਵੇ, ਦਾਖਾ ਹਲਕਾ ਹੋਵੇ, ਲੁਧਿਆਣਾ ਸ਼ਹਿਰ 'ਚ ਹੋਵੇ, ਜਿਹੜੇ ਮੈਸੇਜ ਲਾਏ ਜਾ ਰਹੇ ਸੀ ਜਿਹੜੇ ਕਾਂਗਰਸ ਪਾਰਟੀ ਦੇ ਆਗੂ ਨੇ ਉਹਨਾਂ ਨੂੰ। ਤੇ ਦੂਸਰੇ ਜਿਹੜੇ ਮੈਂ ਮਿਸ਼ਨ ਦੀ ਇੱਕ ਹੋਰ ਗੱਲ ਕਰ ਰਿਹਾ ਵੀ ਅੰਦਰ ਖਾਤੇ ਜਿਹੜਾ 27 ਨੂੰ ਲੈ ਕੇ ਚੱਲ ਰਿਹਾ, ਉਹ 'ਚ ਇਹ ਆ ਵੱਡੇ ਚਿਹਰੇ ਚੰਨੀ ਦਾ ਜ਼ਿਕਰ ਕਰ ਲਈਏ, ਚਰਨਜੀਤ ਚੰਨੀ ਜਿਹੜੇ ਕਿ ਸੀਐਮ ਦੇ ਦਾਅਵੇਦਾਰ ਨੇ, ਉਹਨਾਂ ਦੇ ਨਾਲ ਸੁਖਪਾਲ ਖਹਿਰਾ ਦਾ ਜ਼ਿਕਰ ਕਰ ਲਈਏ, ਰਾਜਾ ਵੜਿੰਗ ਦੀ ਗੱਲ ਕਰ ਲਈਏ, ਸੁਖਜਿੰਦਰ ਸਿੰਘ ਰੰਧਾਵਾ ਦੀ ਗੱਲ ਕਰ ਲਈਏ, ਵੀ ਉਹਨਾਂ ਨੂੰ ਦਿੱਲੀ ਭੇਜ ਦਿੱਤਾ ਗਿਆ। ਇਹਦੇ ਪਿੱਛੇ ਬਾਜਵਾ ਸਾਹਿਬ ਦੀ ਭੂਮਿਕਾ ਜਿਹੜੀ ਬੜੀ ਚਰਚਾ ਹੋ ਰਹੀ ਹੈ ਵੀ ਉਹਨਾਂ ਵੱਲੋਂ ਆਪਣਾ ਰਸਤਾ ਜਿਹੜਾ 27 ਦੇ ਮਿਸ਼ਨ ਨੂੰ ਲੈ ਕੇ ਸਾਫ਼ ਕੀਤਾ ਜਾ ਰਿਹਾ। ਬਾਜਵਾ ਦਾ ਭਾਵੇਂ ਉਹ ਬਠਿੰਡਾ ਹਲਕਾ, ਉੱਥੇ ਬੜਾ ਵੱਡਾ ਦਖਲ ਆ, ਅੰਮ੍ਰਿਤਾ ਵੜਿੰਗ ਬਦਲੀ ਜਾਂਦੀ ਹੈ, ਉਹਦੇ ਨਾਲ ਜੀਤ ਮਹਿੰਦਰ ਸਿੰਘ ਸਿੱਧੂ ਜਿਹੜੇ ਆਉਂਦੇ ਨੇ ਉਹ ਬਾਜਵਾ ਦੇ ਨੇੜੇ ਸਮਝੇ ਜਾਂਦੇ ਜਾਂ ਬਾਜਵਾ ਦੀ ਸਿਫਾਰਿਸ਼ ਸਮਝੀ ਜਾਂਦੀ ਹੈ ਉਹਨਾਂ ਨੂੰ ਲਿਆਉਣ ਲਈ। ਪਰ ਉਹਦੇ ਨਾਲ ਨਾਲ ਵੜਿੰਗ ਦੀ ਵੀ ਗੱਲ ਕਰ ਲਈਏ, ਉੱਥੋਂ ਅੰਮ੍ਰਿਤਾ ਵੜਿੰਗ ਦੇ ਪਿੱਛੇ ਜਾਣ ਪਿੱਛੇ ਰਾਜਾ ਵੜਿੰਗ ਤੇ ਵੀ ਜਿਹੜੀਆਂ ਸ਼ੱਕ ਦੀਆਂ ਸੂਈਆਂ ਕਹਿ ਲਓ, ਉਹਨਾਂ ਦੀ ਚਰਚਾ ਆਮ ਲੋਕਾਂ 'ਚ ਹੀ ਨਹੀਂ ਵੀ badal ਪਰਿਵਾਰ ਦੇ ਦੋਸਤੀ ਨਿਭਾਤੀ ਜਾਂ badal ਪਰਿਵਾਰ ਨਾਲ ਕੋਈ ਸਮਝੌਤਾ ਹੋਇਆ ਅੰਦਰ ਖਾਤੇ, ਉਹਦੀਆਂ ਚਰਚਾਵਾਂ ਹੋਈਆਂ ਨੇ। ਉਹ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰਾਂ 'ਚ ਵੀ ਚਰਚਾਵਾਂ ਹੋਈਆਂ ਨੇ, ਹਨਾ। ਔਰ ਉਹ ਤੋਂ ਬਾਅਦ ਫਿਰੋਜ਼ਪੁਰ ਹਲਕਾ ਜਿਹੜਾ ਸੀਗਾ ਉਹ ਤੋਂ ਬੜਾ ਇਹਨਾਂ ਦੇ ਲਈ ਫਿੱਟ ਸੀ, ਉੱਥੋਂ ਮੁਕਤਸਰ ਹਲਕਾ ਇਹਨਾਂ ਦਾ ਨਿੱਜੀ ਹਲਕਾ ਰਾਜਾ ਵੜਿੰਗ ਦਾ ਪਰ ਉੱਥੋਂ ਦੀ ਬਜਾਏ ਲੁਧਿਆਣੇ ਹਲਕੇ ਤੋਂ ਆਉਂਦੇ ਨੇ।
ਜੀ,
ਔਰ ਲੁਧਿਆਣੇ ਹਲਕੇ ਤੋਂ ਆਉਣ ਪਿੱਛੇ ਜਿਹੜਾ ਇਹੀ ਆ, ਰਾਹੁਲ ਗਾਂਧੀ ਦਾ ਕਹਿ ਰਿਹਾ ਵੀ ਉਹਨਾਂ ਵੱਲੋਂ ਸਿੱਧਾ ਇਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਉਸ ਹਲਕੇ ਜਾ ਕੇ ਚੋਣ ਲੜੋ, ਔਰ ਇਸ਼ਾਰਾ ਉਹਨਾਂ ਵੱਲੋਂ ਆਇਆ ਔਰ ਰਾਹੁਲ ਗਾਂਧੀ ਵੱਲੋਂ ਹੀ ਉਹਨਾਂ ਨੂੰ ਇੱਥੇ ਉਤਾਰਨ ਪਿੱਛੇ ਬਿੱਟੂ ਨੂੰ ਭਾਜ ਦੇਣ ਲਈ ਇਸ ਹਲਕੇ ਤੋਂ, ਹੈ ਨਾ, ਇੱਕ ਰਣਨੀਤੀ ਦਾ ਹਿੱਸਾ ਹੈ, ਕਿਉਂਕਿ ਜਿਹੜੇ ਇੱਥੇ ਧੜੇਬੰਦੀ ਆ ਉਹਨੂੰ ਇਕਮੁੱਠ ਕਰਨ ਲਈ ਜਿਹੜਾ ਕਾਂਗਰਸ ਦਾ ਪ੍ਰਧਾਨ ਆ ਉਹ ਵੱਡਾ ਰੋਲ ਅਦਾ ਕਰ ਸਕਦਾ, ਜਾਂ ਦਿਹਾਤੀ ਹਲਕਿਆਂ 'ਚ ਜਿਹੜੀ ਕਾਂਗਰਸ ਦੀ ਪੱਟ ਉਧਾੜ ਹੈ ਉਹਨੂੰ ਰਾਜਾ ਵੜਿੰਗ ਮਜ਼ਬੂਤ ਕਰ ਸਕਦਾ। ਇਹ ਸੋਚ ਨਾਲ ਉਹਨੂੰ ਆਸ਼ੂ ਨੂੰ ਬਦਲ ਕੇ ਇੱਥੋਂ ਰਾਜਾ ਵੜਿੰਗ ਨੂੰ ਉਤਾਰਿਆ ਗਿਆ। ਪਰ ਰਾਜਾ ਵੜਿੰਗ ਆਉਣ ਵਾਲੇ ਦਿਨਾਂ 'ਚ ਕਿਸ ਤਰ੍ਹਾਂ ਦੀ ਭੂਮਿਕਾ ਨਿਭਾਉਂਦੇ ਆ, ਕਿਉਂਕਿ ਬਠਿੰਡਾ ਹਲਕਾ ਸੀ ਚਾਹੇ ਲੁਧਿਆਣਾ ਹਲਕਾ ਸੀ, ਇਹ ਵੱਡੇ ਬੜੇ ਮਜ਼ਬੂਤ ਇੱਥੋਂ ਦਾਅਵੇਦਾਰ ਸੀ ਜਿਨ੍ਹਾਂ ਨੂੰ ਬਦਲਿਆ ਗਿਆ। ਆਉਣ ਵਾਲੇ ਦਿਨਾਂ 'ਚ ਉਹ ਕਿਸ ਤਰ੍ਹਾਂ ਦੀ ਭੂਮਿਕਾ ਨਿਭਾਉਂਦੇ ਆ, ਸਾਰੇ ਧੜਿਆਂ ਨੂੰ ਕਿਸ ਤਰ੍ਹਾਂ ਨਾਲ ਲੈ ਕੇ ਚੱਲਦੇ ਆ, ਉਹ ਸਮਾਂ ਦੱਸੂਗਾ। ਪਰ ਇਹ ਵੀ ਨਾਲ ਜ਼ਿਕਰ ਹੈ ਕਿ ਰਾਜਾ ਵੜਿੰਗ ਜਦੋਂ ਆਸ਼ੂ ਤੇ ਵਿਜੀਲੈਂਸ ਦੀ ਕਾਰਵਾਈ ਹੁੰਦੀ ਹੈ, ਵਿਜੀਲੈਂਸ ਦਾ ਪਰਚਾ ਹੁੰਦਾ, ਤਾਂ ਰਾਜਾ ਵੜਿੰਗ ਉਹਦੇ ਹੱਕ 'ਚ ਬੜਾ ਮਜ਼ਬੂਤ ਪ੍ਰਦਰਸ਼ਨ ਕੀਤੇ ਗਏ, ਉਹ ਧਰਨੇ ਦਿੱਤੇ ਗਏ, ਈਵਨ ਚੰਡੀਗੜ੍ਹ ਜਾ ਕੇ ਵੀ ਮੁਜ਼ਾਹਰੇ ਕੀਤੇ ਗਏ ਆ। ਰਾਜਾ ਵੜਿੰਗ ਨੂੰ ਇੱਥੋਂ ਮਜ਼ਬੂਤ ਕਾਂਗਰਸ ਪਾਰਟੀ ਦਾਅਵੇਦਾਰ ਮੰਨਦੀ ਹੈ ਔਰ ਰਾਹੁਲ ਦਾ ਇੰਟਰਸਟ ਹੈ ਬਿੱਟੂ ਨੂੰ ਲੋਕ ਸਭਾ ਜਾਣ ਤੋਂ ਰੋਕਣਾ। ਔਰ ਬਿੱਟੂ ਦੀ ਵੀ ਟਿੱਪਣੀ ਆ ਗਈ ਹੈ ਨਾਲ ਹੀ, ਉਹਨੇ ਕਿਹਾ ਵੀ ਕਾਂਗਰਸ ਨੂੰ ਜਿਹੜੇ ਲੋਕਲ ਇੱਥੋਂ ਦੀ ਲੀਡਰਸ਼ਿਪ ਹੈ ਲੁਧਿਆਣੇ ਦੀ, ਵੱਡੇ ਚਿਹਰੇ ਨੇ, ਉਹਨਾਂ 'ਚ ਕਿਸੇ ਤੇ ਵੀ ਵਿਸ਼ਵਾਸ ਹੀ ਹੈ ਨਹੀਂ, ਤਾਂ ਰਾਜਾ ਵੜਿੰਗ ਨੂੰ ਇੱਥੋਂ ਲਿਆਂਦਾ ਗਿਆ ਹੈ ਨਾ। ਰਾਜਾ ਵੜਿੰਗ ਕਿਸ ਤਰ੍ਹਾਂ ਪਾਰਟੀ ਨੂੰ ਜੋੜਦੇ ਆ, ਕਿਸ ਤਰ੍ਹਾਂ ਇੱਕ ਮੰਚ ਤੇ ਲਿਆ ਕੇ ਇੱਥੇ ਚੋਣ ਮੁਹਿੰਮ ਸ਼ੁਰੂ ਕਰਦੇ ਆ, ਉਹ ਸਮਾਂ ਦੱਸੂਗਾ। ਪਰ ਇੱਕ ਵਾਰੀ ਇਹ ਜ਼ਰੂਰ ਹੈ ਕਿ ਬਠਿੰਡਾ ਤੋਂ ਬਾਅਦ ਲੁਧਿਆਣਾ 'ਚ ਵੀ ਕਾਂਗਰਸੀਆਂ ਨੂੰ ਝਟਕਾ ਲੱਗਿਆ। ਆਮ ਲੋਕ ਵੀ ਹੈਰਾਨ ਹੋਏ ਨੇ ਵੀ ਵੱਡੇ ਚਿਹਰੇ ਜਾਂ ਮਜ਼ਬੂਤ ਦਾਅਵੇਦਾਰਾਂ ਨੂੰ ਕਿਉਂ ਬਦਲ ਦਿੱਤਾ ਗਿਆ। ਤੇ ਪੂਰੇ ਪੰਜਾਬ 'ਚ ਹੀ ਜਿਸ ਤਰ੍ਹਾਂ ਜੇ ਦੇਖਿਆ ਜਾਵੇ ਤਾਂ ਬਾਜਵਾ ਸਾਹਿਬ ਇੱਕ ਵਾਰ ਉਹ ਉਹਨਾਂ ਦੀ ਚਰਚਾ ਇਹ ਵੀ ਹੋਈ ਸੀ ਕਿ ਜਦੋਂ 2014 'ਚ ਅਰੁਣ ਜੇਤਲੀ ਦੀ ਖਿਲਾਫ ਕੈਪਟਨ ਸਾਹਿਬ ਨੂੰ, ਕੈਪਟਨ ਅਮਰਿੰਦਰ ਸਿੰਘ ਜਿਹੜੇ ਹੈਗੇ ਨੇ, ਉਹਨਾਂ ਨੂੰ ਵੀ ਕਹਿੰਦੇ ਰਾਜਾ ਵੜਿੰਗ ਇਹਨਾਂ ਨੇ ਹੀ, ਬਾਜਵਾ ਸਾਹਿਬ ਨੇ ਉੱਥੋਂ ਕਾਂਗਰਸ ਹਾਈ ਕਮਾਨ ਨੂੰ, ਉਦੋਂ ਸੋਨੀਆ ਗਾਂਧੀ ਸੀ ਪ੍ਰਧਾਨ, ਵੀ ਉਹਨਾਂ ਨੂੰ ਕਹਿ ਕੇ ਇੱਥੋਂ ਲੋਕ ਸਭਾ ਲੜਾਈ ਗਈ ਸੀ amritsar ਤੋਂ। ਪਰ ਉਹ ਮਜ਼ਬੂਤ ਇੰਨੇ ਹੋ ਗਏ ਇੱਥੋਂ ਅਰੁਣ ਜੇਤਲੀ ਨੂੰ ਹਰਾਉਣ ਤੋਂ ਬਾਅਦ ਐਡੇ ਵੱਡੇ ਮਜ਼ਬੂਤੀ ਲੈ ਕੇ ਚਲੇ ਗਏ ਕੈਪਟਨ ਸਾਹਿਬ। ਉਦੋਂ ਬਾਅਦ 'ਚ ਉਹ ਕਾਂਗਰਸ ਦੇ ਪ੍ਰਧਾਨ ਬਣਦੇ ਆ, ਫਿਰ ਮੁੱਖ ਮੰਤਰੀ ਬਣਦੇ ਆ। ਕਈ ਵਾਰੀ ਜਿਹੜੇ ਮਤਲਬ ਸੋਚ ਵਿਚਾਰ ਜਾਂ ਦੂਰ ਉਹਨੂੰ ਲੈ ਕੇ ਜਿਹੜੇ ਅਸੀਂ ਖੇਡ ਖੇਡੀ ਜਾਂਦੀ ਹੈ, ਲੀਡਰ ਖੇਡਦੇ ਆ, ਕਈ ਵਾਰੀ ਪੁੱਠੀ ਵੀ ਪੈ ਜਾਂਦੀ ਹੈ। ਦੋਨੇ ਉਹਦਾ ਜ਼ਿਕਰ ਕੀਤਾ ਵੀ ਇੱਕ ਤਾਂ ਮਿਸ਼ਨ 27 ਨੂੰ ਲੈ ਕੇ ਜਿਹੜੀ ਚੱਲ ਰਹੀ ਹੈ ਮੈਮ, ਤੇ ਇੱਕ ਜਿਹੜਾ ਵੱਡੇ ਇੱਥੇ ਲੁਧਿਆਣੇ 'ਚ ਉਹਨੂੰ ਬਿੱਟੂ ਨੂੰ ਭਾਜ ਦੇਣ ਲਈ ਕਾਂਗਰਸ ਦੂਰਅੰਦੇਸ਼ੀ ਨਾਲ ਜਿਹੜੀ ਇੱਥੋਂ ਦੀ ਧੜੇਬੰਦੀ ਉਹਨੂੰ ਖਤਮ ਕਰਨ ਲਈ ਰਾਜੇ ਵੜਿੰਗ ਨੂੰ ਇੱਥੋਂ ਭੇਜਦੀ ਹੈ ਜੀ।
ਤਾਂ ਅੱਗੇ ਗੱਲ ਕਰੀਏ khadoor sahib ਹਲਕੇ ਦੀ, ਤਾਂ ਇਹ ਬੜੀ ਚਰਚਾ ਚੱਲ ਰਹੀ ਸੀ ਕਿ ਸ਼੍ਰੋਮਣੀ akali dal ਜੋ ਹੈ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਬੜਾ ਸਪੋਰਟ ਕਰਨ ਦੀ ਗੱਲ ਚੱਲ ਰਹੀ ਸੀ, ਮਗਰ ਇਸ ਦਾ ਉਲਟ ਹੋਇਆ, ਸ਼੍ਰੋਮਣੀ akali dal ਨੇ ਆਪਣਾ ਉਮੀਦਵਾਰ ਐਲਾਨਿਆ, ਤਾਂ ਇਹਦੇ ਪਿੱਛੇ ਕੀ ਕਾਰਨ ਨੇ?
ਇਹ ਗੱਲ ਸਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਦੋਂ ਉਹਨਾਂ ਨੇ ਆਜ਼ਾਦ ਤੌਰ ਤੇ ਚੋਣ ਲੜਨ ਦਾ ਐਲਾਨ ਕੀਤਾ ਤਾਂ akali dal ਵੱਲੋਂ ਉਹਨਾਂ ਨੂੰ ਸਪੋਰਟ ਦੇਣ ਦੀ ਅੰਦਰ ਖਾਤੇ ਜਿਹੜੀ ਬੜੀ ਚਰਚਾ ਚੱਲੀ ਸੀ, ਜਾਂ ਉਹਦੇ ਨਾਲ ਨਾਲ ਲੋਕਾਂ 'ਚ ਵੀ, ਪੰਥਕ ਸਫਾਂ 'ਚ ਵੀ ਜਾਂ ਸਿੱਖ ਹਲਕਿਆਂ 'ਚ ਵੀ, ਜਾਂ ਜਿਹੜੀਆਂ ਨੌਜਵਾਨ ਖਾਸ ਕਰ ਭਾਈ ਅੰਮ੍ਰਿਤਪਾਲ ਨਾਲ ਜੁੜੇ ਹੋਏ ਆ, ਉਹਨਾਂ ਵੱਲੋਂ ਪੋਸਟਾਂ ਪਾ ਕੇ ਸੋਸ਼ਲ ਮੀਡੀਆ ਤੇ ਕਿਹਾ ਗਿਆ ਸੀ ਕਿ akali dal ਨੂੰ ਇਸ ਹਲਕੇ 'ਚ ਸਪੋਰਟ ਕਰਨੀ ਚਾਹੀਦੀ ਹੈ। ਔਰ akali dal ਦੇ ਅੰਦਰ ਖਾਤੇ ਵੀ ਜਿਹੜਾ akali dal ਵੱਲੋਂ ਚਰਚਾ ਸੀ ਕਿ ਉਸ ਹਲਕੇ ਤੋਂ ਪਾਰਟੀ ਵੱਲੋਂ ਅਜੇ ਤੱਕ ਉਮੀਦਵਾਰ ਨਾ ਐਲਾਨਣਾ, 12 ਹਲਕਿਆਂ ਤੋਂ ਐਲਾਨ ਦੇਣਾ, ਔਰ ਜਿਹੜਾ ਪੰਥਕ ਸਫਾਂ 'ਚ ਜਿਹੜੀ ਜਾਂ ਪੰਥਕ ਧਰਾਤਲ ਤੇ akali dal ਦੀ ਵਾਪਸੀ ਦੀ ਗੱਲ ਹੋ ਰਹੀ ਸੀ ਵੀ ਅੰਮ੍ਰਿਤਪਾਲ ਨੂੰ ਸਪੋਰਟ ਕਰਕੇ akali dal ਇੱਥੇ ਆਪਦੀ ਵਾਪਸੀ ਕਰ ਸਕਦਾ, ਉਹ ਸਾਰਾ ਕੁਝ ਜਿਹੜਾ ਨਜ਼ਰਅੰਦਾਜ਼ ਕਰਕੇ ਕਹਿ ਲਓ ਜਾਂ akali dal ਵੱਲੋਂ ਆਪਦੀ ਦੂਰਅੰਦੇਸ਼ੀ ਨਾਲ ਜਾਂ ਕਿਸ ਤਰ੍ਹਾਂ akali dal ਨੇ ਅੰਦਰ ਖਾਤੇ ਇਹ ਦੇਖਿਆ, ਸੋਚਿਆ, ਵਿਚਾਰਨ ਤੋਂ ਬਾਅਦ ਜਿਹੜਾ ਵਿਰਸਾ ਸਿੰਘ ਵਲਟੋਹਾ ਨੂੰ ਉੱਥੋਂ ਉਮੀਦਵਾਰ ਐਲਾਨਿਆ ਗਿਆ। ਔਰ ਵਿਰਸਾ ਸਿੰਘ ਵਲਟੋਹਾ ਨੂੰ ਉਮੀਦਵਾਰ ਐਲਾਨਣ ਤੋਂ ਬਾਅਦ ਦੋ ਧਿਰੀ ਗੱਲਬਾਤ ਸ਼ੁਰੂ ਹੋ ਗਈ। ਜਿਵੇਂ ਪਹਿਲਾਂ ਵੀ ਜਦੋਂ ਅੰਮ੍ਰਿਤਪਾਲ ਸਿੰਘ ਆਏ ਆ ਪੰਜਾਬ 'ਚ, ਉਹਨਾਂ ਵੱਲੋਂ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਹੈ ਜਾਂ ਖਾਲਿਸਤਾਨ ਦੀ ਇੱਕ ਉਹਦੇ ਹੱਕ 'ਚ ਇੱਕ ਡੈਮੋਕ੍ਰੈਟਿਕ ਢੰਗ ਨਾਲ ਲਹਿਰ ਸ਼ੁਰੂ ਕੀਤੀ ਗਈ ਹੈ, ਨੌਜਵਾਨਾਂ ਨੂੰ ਅੰਮ੍ਰਿਤ ਛਕਾਉਣ ਦੀ ਮੁਹਿੰਮ ਸ਼ੁਰੂ ਹੋਈ ਹੈ, ਨਸ਼ਿਆਂ ਦੇ ਖਿਲਾਫ ਮੁਹਿੰਮ ਚੱਲੀ ਹੈ, ਤਾਂ ਉਦੋਂ ਵੀ ਬਹੁਤ ਸਾਰੇ ਜਿਹੜੇ ਲੋਕ ਸੀ ਉਹਨਾਂ 'ਚ ਦੋ ਤਰ੍ਹਾਂ ਦੀਆਂ ਸਿੱਖਾਂ 'ਚ ਵੀ ਚਰਚਾਵਾਂ ਸੀ, ਪਰ ਭਾਵ ਵੱਡੀ ਲਹਿਰ, ਵੱਡਾ ਧੜਾ ਜਾਂ ਸਿੱਖ ਭਾਵਨਾਵਾਂ ਭਾਈ ਅੰਮ੍ਰਿਤਪਾਲ ਨਾਲ ਜੁੜੀਆਂ ਹੋਈਆਂ ਸਨ ਪਰ ਉਦੋਂ ਵੀ ਇਹ ਗੱਲ ਹੋ ਰਹੀ ਸੀ ਕਿ ਇੱਕੋ ਦਮ ਉਹ ਆਏ ਕਿ ਕਿਸ ਤਰ੍ਹਾਂ ਐਡੀ ਲਹਿਰ ਖੜੀ ਹੋ ਗਈ, ਇਹਦੇ ਪਿੱਛੇ ਕੀ ਕਾਰਨ ਨੇ, ਕਿਵੇਂ ਨੌਜਵਾਨ ਜੁੜ ਗਏ, ਕਿਤੇ ਨੌਜਵਾਨ ਫੇਰ ਨਾ, ਕਿਉਂਕਿ ਵੱਡਾ ਨੁਕਸਾਨ ਹੋਇਆ ਪਹਿਲਾਂ ਵੀ ਸਿੱਖ ਨੌਜਵਾਨਾਂ ਦਾ, ਕਿਤੇ ਫੇਰ ਨਾ ਉਕਸਾਏ ਜਾਣ, ਕਿਤੇ ਨੁਕਸਾਨ ਨਾ ਹੋ ਜਾਏ, ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ ਸੀ।
ਜੀ।
ਔਰ ਹੁਣ ਵੀ ਵਲਟੋਹਾ ਵਿਰਸਾ ਸਿੰਘ ਨੂੰ ਜਦੋਂ ਉਮੀਦਵਾਰ ਐਲਾਨਿਆ ਗਿਆ ਤਾਂ ਹੁਣ ਵੀ ਦੋ ਧਿਰੀ ਗੱਲ ਬਾਤ ਸ਼ੁਰੂ ਹੋ ਗਈ ਹੈ, ਜਿਹੜੀ ਬੌਧਿਕ ਲੈਵਲ ਪੱਧਰ ਤੇ ਦੋ ਤਰ੍ਹਾਂ ਦੇ ਵਿਚਾਰ ਆ ਰਹੇ ਆ। ਇੱਕ ਤਾਂ ਗਰਮ ਦਲੀਆਂ ਦੇ ਹੱਕ 'ਚ ਹੈ, ਇੱਕ ਨਰਮ ਦਲੀਆਂ ਦੇ ਹੱਕ 'ਚ। ਇੱਕ ਪਾਸੇ ਸਿੱਖ ਭਾਵਨਾਵਾਂ ਦਾ ਵਹਿਣ ਹੈ, ਦੂਜੇ ਪਾਸੇ akali dal badal ਜਿਹੜਾ ਸਿਧਾਂਤ ਦੀ ਗੱਲ ਵੀ ਕਰ ਰਿਹਾ ਜਾਂ ਨਰਮ ਸੁਰ ਦੀ ਗੱਲ ਕਰ ਰਿਹਾ, ਕਿਉਂਕਿ akali dal badal ਦੀ ਗੱਲ ਕਰੀਏ ਤਾਂ ਉਹ ਨਰਮ ਦਲੀਆਂ ਨਾਲ ਜੁੜੀ ਹੋਈ ਧਿਰ ਹੈ ਜਾਂ ਧੜਾ ਹੈ।
ਜੀ
ਤੇ ਦੂਸਰੇ ਪਾਸੇ ਇਹਦੇ ਨਾਲ ਨਾਲ ਭਾਈ ਅੰਮ੍ਰਿਤਪਾਲ ਦੇ ਹੱਕ 'ਚ ਗੱਲ ਕਰੀਏ ਵੀ akali dal ਜਦੋਂ ਪੰਥਕ ਭਾਵੇਂ ਉਸ ਬੰਦੀ ਸਿੰਘਾਂ ਦੀ ਗੱਲ ਕਰ ਰਿਹਾ, ਉਹਨਾਂ ਦੀ ਰਿਹਾਈ ਦੀ ਗੱਲ ਕਰ ਰਿਹਾ, ਤਾਂ ਇਹ ਗੱਲ ਹੋ ਰਹੀ ਹੈ ਵੀ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਬੰਦੀ ਸਿੰਘਾਂ ਨੂੰ ਕਢਾਉਣ ਲਈ akali dal ਯਤਨ ਕਰ ਰਿਹਾ ਜਾਂ ਏਜੰਡੇ ਤੇ ਆਪਣੇ ਤੇ ਲਿਆ ਰਿਹਾ ਜਾਂ ਮੈਨੀਫੈਸਟੋ 'ਚ ਮੁੱਦਾ ਲਿਆ ਰਿਹਾ, ਤਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਤੇ NSA ਲਾ ਕੇ ਜਾਂ ਉਹਨਾਂ ਦੇ ਸਾਥੀਆਂ ਨੂੰ ਅੰਦਰ ਬੰਦ ਕੀਤਾ ਗਿਆ, ਤਾਂ ਉਹਨੂੰ ਇਸ ਹਲਕੇ 'ਚ ਸਪੋਰਟ ਕਰਕੇ ਜਿਤਾ ਕੇ ਉਹਨੂੰ ਬਾਹਰ ਕਢਾਉਣ ਲਈ ਕਿਉਂ ਨਹੀਂ akali dal ਯਤਨ ਕਰ ਸਕਦਾ ਜੀ? ਤੇ ਉਹਦੇ ਨਾਲ ਜਿਹੜਾ ਭਾਈ ਰਾਜੋਆਣਾ ਦੀ ਭੈਣ ਆ ਭਾਈ ਬੀਬੀ ਕਮਲਜੀਤ ਕੌਰ, ਉਹਨੂੰ ਸੰਗਰੂਰ ਤੋਂ ਜੇ akali dal election ਲੜਾ ਸਕਦਾ, ਚੋਣ ਲੜਾ ਸਕਦਾ ਇਸ ਮੁੱਦੇ ਤੇ ਵੀ ਬੰਦੀ ਸਿੰਘਾਂ ਨੂੰ ਬਾਹਰ ਕੱਢਣ ਲਈ ਜਾਂ ਭਾਈ ਰਾਜੋਆਣਾ ਨੂੰ ਬਾਹਰ ਕੱਢਣ ਲਈ ਅਸੀਂ ਇਹਨੂੰ ਬੀਬੀ ਕਮਲਜੀਤ ਕੌਰ ਨੂੰ ਸੰਗਰੂਰ ਦੀ ਜਿਹੜੀ ਜਿਮਨੀ ਚੋਣ ਹੋਈ ਆ, ਉਹ 'ਚ ਉਹਨੂੰ ਲੜਾਇਆ ਵੀ ਅਸੀਂ ਤਾਂ ਚੋਣ ਲੜਾ ਰਹੇ ਹਾਂ ਔਰ ਮੁੱਦਾ ਇਹ ਰੱਖਿਆ ਗਿਆ ਸੀ, ਤੇ ਫਿਰ ਭਾਈ ਅੰਮ੍ਰਿਤਪਾਲ ਸਿੰਘ ਦੀ ਕਿਉਂ ਨਹੀਂ ਸਪੋਰਟ ਕੀਤੀ ਜਾ ਸਕਦੀ? ਇਹ ਲੋਕਾਂ ਦਾ ਤਰਕ ਹੈ। ਪਰ ਦੂਸਰੇ ਪਾਸੇ ਇਹ ਗੱਲ ਚੱਲ ਰਹੀ ਹੈ, ਜਿਹੜੇ ਇਹ ਨੇ badal ਧਿਰ ਹੈ, ਉਹਨਾਂ ਦਾ ਇਹ ਤਰਕ ਹੈ ਵੀ ਇਹ ਜੀ ਸਿਧਾਂਤ ਹੈ, ਇਹ ਪਾਰਟੀ ਨਰਮ ਧਿਰ ਨੂੰ ਜਾਂ ਸਾਰੀਆਂ ਧਿਰਾਂ ਨੂੰ ਨਾਲ ਲੈ ਕੇ ਚੱਲਦੀ ਹੈ ਔਰ ਵੱਖਰੀ ਉਹ ਨਹੀਂ ਗੱਲ ਕਰਦੀ, ਹਾਲਾਂਕਿ ਫੈਡਰਲ ਢਾਂਚੇ ਦੀ akali dal ਗੱਲ ਕਰਦਾ ਹੈ ਨਾ। ਇਸ ਮੁੱਦੇ ਤੇ ਦੋ ਪਾਸੜ ਗੱਲ ਸ਼ੁਰੂ ਹੋ ਗਈ ਹੈ। ਪਰ ਅੰਮ੍ਰਿਤਪਾਲ ਦੇ ਹੱਕ 'ਚ ਜੇ akali dal ਸਪੋਰਟ ਕਰਦਾ ਸੀ ਤਾਂ ਉਹ ਇਹ ਵੀ ਕਹਿ ਰਹੇ ਵੀ ਜੇ ਅਸੀਂ ਅੰਮ੍ਰਿਤਪਾਲ ਦੇ ਹੱਕ 'ਚ ਕਰਦੇ ਹਾਂ ਤਾਂ ਸਾਨੂੰ ਫਿਰ ਜਿਹੜੀ ਸ਼੍ਰੋਮਣੀ akali dal ਆੜਾ ਦੇ ਪ੍ਰਧਾਨ ਜਿਹੜੇ ਸੰਗਰੂਰ ਤੋਂ ਸਿਮਰਨਜੀਤ ਸਿੰਘ ਮਾਨ ਲੜ ਰਹੇ ਆ ਚੋਣ, ਵੀ ਫਿਰ ਸਾਨੂੰ ਉਹਨਾਂ ਦੀ ਵੀ ਸਪੋਰਟ ਕਰਨੀ ਪਊਗੀ, ਹਨਾ। ਭਾਵੇਂ ਸਿਮਰਨਜੀਤ ਮਾਨ ਨੇ ਉੱਥੋਂ ਉਸ ਹਲਕੇ ਤੋਂ khadoor sahib ਤੋਂ ਆਪਣਾ ਉਮੀਦਵਾਰ ਜਿਹੜਾ ਵਾਪਸ ਲੈ ਲਿਆ ਅੰਮ੍ਰਿਤਪਾਲ ਦੇ ਹੱਕ 'ਚ, ਹਨਾ। ਪਰ akali dal ਨੇ ਉੱਥੋਂ ਵਿਰਸਾ ਸਿੰਘ ਵਲਟੋਹਾ ਨੂੰ ਖੜ੍ਹਾ ਕੀਤਾ ਔਰ ਵਿਰਸਾ ਸਿੰਘ ਵਲਟੋਹਾ ਜਿਹੜੇ ਪਹਿਲਾਂ ਭਾਈ ਅੰਮ੍ਰਿਤਪਾਲ ਜਾਂ ਉਹਨਾਂ ਦੇ ਸਾਥੀਆਂ ਦੇ ਉਹ ਖਿਲਾਫ ਖੜ੍ਹ ਕੇ ਬੋਲਦੇ ਵੀ ਨਜ਼ਰ ਆਏ ਆ, ਪਰ ਅੱਜ ਉਹ ਸਵੇਰੇ ਉਹਨਾਂ ਦੇ ਪਰਿਵਾਰ ਕੋਲੇ ਬੈਠੇ ਵੀ ਨਜ਼ਰ ਆਏ ਆ, ਹਨਾ। ਔਰ ਉਹਨਾਂ ਨੇ ਕਿਹਾ ਕਿ ਮੇਰਾ ਜਿਹੜਾ ਮੁੱਖ ਮੁੱਦਾ ਮੈਂ ਬੰਦੀ ਸਿੰਘਾਂ ਦੇ ਮੁੱਦੇ ਨੂੰ ਲੈ ਕੇ ਲੜੂੰਗਾ, ਔਰ ਉਹ ਵੀ 10 ਸਾਲ ਪਹਿਲਾਂ ਜੇਲ੍ਹ 'ਚ ਰਹੇ ਹੋਏ ਆ, ਹਨਾ। ਮਤਲਬ ਇਹ ਇਸ ਤਰ੍ਹਾਂ ਦੀਆਂ ਉੱਥੇ ਦੋ ਤਰ੍ਹਾਂ ਦੀਆਂ ਚਰਚਾਵਾਂ ਸ਼ੁਰੂ ਹੋ ਗਈਆਂ ਨੇ। ਪਰ ਇਹ ਜ਼ਰੂਰ ਆ ਕਿ ਜੇ ਉਸ ਹਲਕੇ 'ਚ ਸ਼੍ਰੋਮਣੀ akali dal ਭਾਈ ਅੰਮ੍ਰਿਤਪਾਲ ਦੀ ਹਮਾਇਤ ਕਰਦੇ ਸੀ ਤਾਂ ਉਹਨਾਂ ਨੂੰ ਜਿੱਥੇ ਉਹ ਪੰਥਕ ਏਜੰਡੇ ਤੇ ਵਾਪਸ ਆ ਸਕਦੇ ਸੀ ਜਾਂ ਪੰਥਕ ਏਜੰਡੇ ਧਰਾਤਲ ਜਿਹੜੀ ਉਹਨਾਂ ਤੋਂ ਗਵਾਚਿਆ ਹੋਇਆ ਉੱਥੇ ਉਹ ਪੈਰ ਦੁਬਾਰਾ ਰੱਖ ਸਕਦੇ ਸੀ। ਪੂਰੇ ਪੰਜਾਬ ਦੇ ਜਿਹੜੇ ਬਾਕੀ ਹਲਕੇ ਵੀ ਆ ਉਹਨਾਂ 'ਚ ਵੀ ਉਹਨਾਂ ਨੂੰ ਇਹਦਾ ਵੱਡਾ ਲਾਭ ਮਿਲ ਸਕਦਾ ਹੈ, ਕਿਉਂਕਿ ਨੌਜਵਾਨਾਂ 'ਚ ਇੱਕ ਭਾਵਨਾ ਹੈ, ਸਿੱਖਾਂ 'ਚ ਵੀ ਇੱਕ ਭਾਵਨਾ ਹੈ ਅੰਮ੍ਰਿਤਪਾਲ ਪ੍ਰਤੀ, ਔਰ ਲੋਕਾਂ 'ਚ ਰੋਸ ਵੀ ਹੈ। ਜਿਹੜੀ ਸਰਕਾਰ ਦੀ ਗੱਲ ਕਰ ਲਈਏ, aam aadmi party ਦੀ ਸਰਕਾਰ ਦੇ ਖਿਲਾਫ ਲੋਕਾਂ 'ਚ ਰੋਸ ਹੈ ਕਿ ਸਿੱਖ ਨੌਜਵਾਨਾਂ ਨੂੰ ਜਿਹੜੇ ਅੰਮ੍ਰਿਤਪਾਨ ਕਰਾ ਰਹੇ ਸੀ ਜਾਂ ਨਸ਼ਿਆਂ ਦੇ ਖਿਲਾਫ ਲੜ ਰਹੇ ਸੀ, ਉਹਨਾਂ ਨੂੰ ਭਾਈ ਅੰਮ੍ਰਿਤਪਾਲ ਸੀ ਜਾਂ ਉਹਨਾਂ ਦੇ ਸਾਥੀ ਸੀ, ਉਹਨਾਂ ਨੂੰ NSA ਲਾ ਕੇ ਡਿਬਰੂਗੜ੍ਹ ਜੇਲ੍ਹ 'ਚ ਕਿਉਂ ਭੇਜ ਦਿੱਤਾ ਗਿਆ, ਉਹਨਾਂ 'ਤੇ ਕਿਉਂ NSA ਲਾਇਆ ਗਿਆ ਔਰ NSA ਸਾਲ ਤੋਂ ਬਾਅਦ ਫੇਰ ਵਧਾ ਦਿੱਤਾ ਗਿਆ। ਇਹ ਤਰ੍ਹਾਂ ਦੀਆਂ ਲੋਕਾਂ 'ਚ ਰੋਸ ਵੀ ਹੈਗਾ ਜਿਹਦਾ ਲਾਭ ਵੀ akali dal ਨੂੰ ਮਿਲ ਸਕਦਾ ਸੀ। ਪਰ akali dal ਦੀ ਇਹ 'ਚ ਕੀ ਰਣਨੀਤੀ ਹੈ, ਜਾਂ akali dal ਆਪਣੇ ਸਿਧਾਂਤ ਦੀ ਗੱਲ ਕਰ ਰਿਹਾ ਜਾਂ ਉਹਦੀ ਨਰਮ ਦਲੀਆਂ ਦੀ ਗੱਲ ਕਰ ਰਿਹਾ ਹਨ, ਇਹ ਆਉਣ ਵਾਲਾ ਸਮਾਂ ਦੱਸੂਗਾ ਕੀ ਬਣਦਾ ਉੱਥੇ। ਉੱਥੇ ਕਿਉਂਕਿ akali dal ਪਹਿਲਾਂ ਵੀ ਜਿਹੜਾ ਹਾਰਿਆ ਉੱਥੇ ਬੀਬੀ ਜੰਗੀਰ ਕੌਰ ਦੇ ਹਾਰਨ ਪਿੱਛੇ ਬੀਬੀ ਪਰਮਜੀਤ ਕੌਰ ਖਾਲੜਾ ਜਿਹੜੇ ਉੱਥੋਂ election ਲੜੇ ਆ, ਭਾਵੇਂ ਉਹ ਤੀਜੇ ਸਥਾਨ ਤੇ ਰਹੇ ਆ, 2 ਲੱਖ ਤੋਂ ਵੱਧ ਵੋਟਾਂ ਲੈ ਕੇ ਗਏ ਆ, ਉਹਦੇ ਪਿੱਛੇ ਵੀ ਇਹੀ ਕਾਰਨ ਹੋਇਆ। khadoor sahib ਹਲਕਾ ਜਿਹੜਾ ਪੰਥਕ ਹਲਕਾ ਸੀ, ਉੱਥੋਂ akali dal ਦੀ ਹਾਰ ਦਾ ਕਾਰਨ ਇਹੀ ਬਣਿਆ। ਜੇ ਇਕਜੁੱਟ ਹੋ ਕੇ ਲੜਦੇ ਤਾਂ ਉੱਥੋਂ ਜਿੱਤੀ ਜਾ ਸਕਦੀ ਸੀ। ਹੁਣ ਵੀ ਜੇ ਭਾਈ ਅੰਮ੍ਰਿਤਪਾਲ ਦੇ ਹੱਕ 'ਚ akali dal ਸਪੋਰਟ ਕਰਦਾ ਸੀ, ਉਹ ਬੜਾ ਮਜ਼ਬੂਤ ਇੱਕ ਉੱਥੇ ਧਿਰ ਬਣ ਜਾਣੀ ਸੀ ਕਾਂਗਰਸ ਦੇ ਖਿਲਾਫ, ਹੈ ਨਾ ਜਾਂ aam aadmi party ਦੇ ਖਿਲਾਫ।
ਜੀ,
ਪਰ akali dal ਨੇ ਕਿਸ ਰਣਨੀਤੀ ਤਹਿਤ ਜਾਂ ਕਿਸ ਨਜ਼ਰੀਏ ਨਾਲ ਵਲਟੋਹਾ ਨੂੰ ਉੱਥੇ ਐਲਾਨਿਆ ਉਮੀਦਵਾਰ ਤੇ ਔਰ ਜਿਹੜੀ ਪੰਥਕ ਵੋਟ ਆ ਉੱਥੇ ਵੰਡਦੀ ਨਜ਼ਰ ਆ ਰਹੀ ਹੈ ਜਾਂ ਵੰਡੀ ਨਜ਼ਰ ਆਉਣ ਲੱਗੀ ਆ, ਹੁਣ ਕੀ ਹਾਲਾਤ ਬਣਦੇ ਨੇ ਜਾਂ ਲਹਿਰ ਭਾਈ ਅੰਮ੍ਰਿਤਪਾਲ ਦੇ ਹੱਕ 'ਚ ਉਸ ਹਲਕੇ 'ਚ ਲਹਿਰ ਖੜੀ ਹੁੰਦੀ ਹੈ, ਉਹ ਸਮਾਂ ਦੱਸੂਗਾ। ਪਰ ਇੱਕ ਵਾਰ ਜਿਹੜੇ ਵਿਰੋਧੀ ਨੇ, ਕਾਂਗਰਸ ਨੇ ਵੀ ਅੱਜ ਉਸ ਹਲਕੇ ਤੋਂ ਆਪਣਾ ਉਮੀਦਵਾਰ ਐਲਾਨ ਦਿੱਤਾ ਕੁਲਵੀਰ ਸਿੰਘ ਜੀਰਾ ਨੂੰ। ਅੱਜ ਦੀ ਡੇਟ 'ਚ akali dal ਦੀ ਜਾਂ ਪੰਥਕ ਵੋਟ ਦੇ ਵੰਡੇ ਜਾਣ ਕਰਕੇ, ਉਹ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ ਜਾਂ ਵਲਟੋਹਾ ਦੇ ਵਿਚਕਾਰ ਵੰਡੇ ਜਾਣ ਕਰਕੇ ਜਾਂ ਇਹ ਧਿਰਾਂ ਆਪਸ ਵਿੱਚ ਆਹਮੋ ਸਾਹਮਣੇ ਹੋ ਜਾਣ ਕਰਕੇ ਜਿਹੜੀਆਂ ਵਿਰੋਧੀ ਧਿਰਾਂ ਨੇ ਜਾਂ ਉਹ ਜਾਂ ਸੱਤਾਧਾਰੀ ਧਿਰ aam aadmi party ਲਾ ਲਓ ਜਾਂ ਕਾਂਗਰਸ ਲਾ ਲਓ, ਉਹ ਆਪਦਾ ਇਸ ਹਲਕੇ 'ਚ ਲਾਭ ਦੇਖ ਰਹੀਆਂ ਨੇ, ਆਪਦਾ ਇਸ ਨੂੰ ਜੇਤੂ ਪੱਖ ਦੇਖ ਰਹੀਆਂ ਨੇ।
ਜੀ।
ਔਰ ਪਰ ਸਮਾਂ ਦੱਸੇਗਾ ਕਿ ਇਸ ਹਲਕੇ 'ਚ ਕੀ ਹਾਲਾਤ ਬਣਦੇ ਨੇ, ਕੀ ਦੇ ਹੱਕ 'ਚ ਜਿਹੜੀ ਹੈ, ਕਿਹਦੇ ਹੱਕ 'ਚ ਜਿਹੜੀ ਹੈ ਉਹ ਬਾਜੀ ਜਾਂਦੀ ਹੈ।
ਜੀ।
ਜੀ।
ਤਾਂ ਅੱਗੇ ਗੱਲ ਕਰੀਏ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੱਲ kejriwal ਨੂੰ ਮਿਲਣ ਜਾ ਰਹੇ ਤਿਹਾੜ ਜੇਲ੍ਹ 'ਚ, ਤਾਂ ਕੀ ਲੱਗਦਾ ਹੈ ਕੀ ਚਰਚਾ ਹੋ ਸਕਦੀ ਹੈ ਉੱਥੇ?
ਦੇਖੋ, ਚਾਹੇ ਦਿੱਲੀ ਦੀ ਸਰਕਾਰ ਹੈ, ਚਾਹੇ aam aadmi party ਦਾ, ਚਾਹੇ ਪੰਜਾਬ ਚੋਣਾਂ ਲੜ ਰਹੀ ਹੈ ਜਾਂ ਦਿੱਲੀ 'ਚ ਲੜ ਰਹੀ ਹੈ ਜਾਂ ਹੋਰ ਰਾਜਾਂ 'ਚ ਵੀ aam aadmi party ਚੋਣ ਲੜ ਰਹੀ ਹੈ, ਤਾਂ ਜਿਹੜੇ ਸੁਪਰੀਮੋ ਨੇ ਉਹ kejriwal ਹੀ ਨੇ।
ਬਿਲਕੁਲ।
ਉਹ ਜੇਲ੍ਹ 'ਚ ਬੈਠ ਕੇ ਹੀ ਸਰਕਾਰ ਚਲਾ ਰਹੇ ਆ ਔਰ ਜੇਲ੍ਹ 'ਚ ਬੈਠ ਕੇ ਹੀ ਰਣਨੀਤੀ ਹੈ ਜਿਹੜੀ aam aadmi party ਦੀ ਨੈਸ਼ਨਲ ਪੱਧਰ 'ਤੇ ਉਹ ਦੇ ਰਹੇ ਆ ਅੰਦਰੋਂ। ਔਰ bhagwant mann ਜਿਹੜੇ ਕੱਲ੍ਹ ਮਿਲਣ ਜਾ ਰਹੇ ਆ, ਉਹ ਪਹਿਲਾਂ ਵੀ ਮਿਲ ਕੇ ਆਏ ਆ ਔਰ ਸੁਝਾਅ ਲੈ ਕੇ ਆਉਂਦੇ ਆ ਕਿਸ ਤਰ੍ਹਾਂ ਜਿਹੜੀ ਰਣਨੀਤੀ ਚਲਾਈ ਜਾਵੇ ਚੋਣ ਮੁਹਿੰਮ। ਔਰ ਪੰਜਾਬ 'ਚ bhagwant mann ਦੁਆਬੇ ਤੋਂ ਬਾਅਦ ਮਾਲਵੇ 'ਚ ਵਿਚਰ ਰਹੇ ਅੱਜ ਕੱਲ੍ਹ। ਮਾਲਵੇ 'ਚ ਉਹ ਆਪਦੀ ਪਾਰਟੀ ਦੇ ਉਮੀਦਵਾਰਾਂ ਦੇ ਹੱਕ 'ਚ ਪ੍ਰਚਾਰ ਕਰ ਰਹੇ ਆ।
ਜੀ।
ਕਈ ਹਲਕਿਆਂ 'ਚ ਗਏ ਆ bhagwant mann. ਕਰਮਜੀਤ ਅਨਮੋਲ ਜਿਹੜੇ ਨੇ ਉਹਨਾਂ ਦੇ ਸਾਥੀ ਨੇ, ਉਹਨਾਂ ਦੇ ਹੱਕ 'ਚ ਪ੍ਰਚਾਰ ਕਰਕੇ ਆਏ ਆ। ਔਰ ਕੱਲ੍ਹ ਦੀ ਜਿਹੜੀ ਉਹਨਾਂ ਨਾਲ ਮੀਟਿੰਗ ਹੋਊਗੀ ਤੇ ਕਲੀਅਰ ਹੀ ਆ ਵੀ ਉਸ ਮੀਟਿੰਗ 'ਚ ਸਿਆਸੀ ਚਰਚਾ ਤਾਂ ਹੋਣੀ ਹੋਣੀ ਆ। ਉਹ 'ਚ ਕਿਸ ਤਰ੍ਹਾਂ ਪੰਜਾਬ 'ਚ ਜਾਂ ਦਿੱਲੀ 'ਚ, ਦਿੱਲੀ ਦੇ ਵੀ ਆਗੂ ਹੋਰ ਚਾਹੇ ਉਹ ਪਾਠਕ ਨੇ ਚਾਹੇ ਸੰਜੇ ਸਿੰਘ ਆ, ਉਹ ਵੀ ਮਿਲਦੇ ਰਹਿੰਦੇ ਆ ਉਹਨਾਂ ਨੂੰ, ਹੈ ਨਾ, ਜਾਂ ਮਿਲਣ ਵੀ ਜਾਣ ਹੋ ਸਕਦਾ ਕੱਲ੍ਹ ਵੀ ਨਾਲ।
ਜੀ।
ਔਰ ਕਿਸ ਤਰ੍ਹਾਂ ਇਹ ਮੁਹਿੰਮ ਚਲਾਈ ਜਾਵੇ, ਉਹ ਉਸ ਤਰ੍ਹਾਂ ਦੇ ਉਹਨਾਂ ਤੋਂ ਸੁਝਾਅ ਲੈ ਕੇ ਉਹਨਾਂ ਨੂੰ ਪੰਜਾਬ 'ਚ ਲਾਗੂ ਕਰਨਗੇ। ਜਾਂ laljit singh bhullar ਦੀ ਗੱਲ ਆ ਵੀ ਉਹਨੂੰ ਕੈਂਡੀਡੇਟ ਬਦਲਣ ਬਾਰੇ ਚਰਚਾ ਚੱਲਦੀ ਆ, ਹੋ ਸਕਦਾ ਉਹ ਉਹਦੇ ਬਾਰੇ ਵੀ ਉਹ kejriwal ਨਾਲ ਰਾਏ ਮਸ਼ਵਰਾ ਕਰਨ ਤੋਂ ਬਾਅਦ ਉਸ ਹਲਕੇ ਤੋਂ ਉਹਨਾਂ ਨੂੰ ਬਦਲਿਆ ਜਾ ਕੇ ਕੋਈ ਨਵਾਂ ਉਮੀਦਵਾਰ ਦਿੱਤਾ ਜਾਣਾ ਹੋਵੇ। ਇਹ ਸਾਰਾ ਕੁਝ ਉਸ ਮੀਟਿੰਗ 'ਚ ਉਹਨਾਂ ਨੂੰ ਮਿਲਣੀ 'ਚ ਜਿਹੜੀ ਹੈ ਚਰਚਾ ਜ਼ਰੂਰ ਹੋਊਗੀ।
ਜੀ।
ਔਰ ਹੋਰ ਵੀ ਕੀ ਅੱਗੇ ਭਵਿੱਖ 'ਚ ਕੀ ਫੈਸਲੇ ਲੈਣੇ ਆ, ਕਿਸ ਤਰ੍ਹਾਂ ਪਾਰਟੀ ਨੂੰ ਇਕਮੁੱਠ ਰੱਖਣਾ, ਕਿਸ ਤਰ੍ਹਾਂ ਜਿਹੜੇ ਦੂਜੀਆਂ ਧਿਰਾਂ ਵੱਲੋਂ ਹਮਲੇ ਹੋ ਰਹੇ ਆ ਜਾਂ ਪਾਰਟੀ ਦੇ ਜਿਹੜੀ ਕੇਡਰ ਹੈ ਉਹਨੂੰ ਪਲਟਣ ਲਈ ਕਿਸ ਤਰ੍ਹਾਂ ਦੀ ਭਾਜਪਾ ਚਾਹੇ ਕਾਂਗਰਸ ਆ ਉਹਨਾਂ ਵੱਲੋਂ ਵਾਰ ਹੋ ਰਹੇ, ਉਹਨਾਂ ਨੂੰ ਕਿਸ ਤਰ੍ਹਾਂ ਰੋਕਿਆ ਜਾਵੇ, ਹੈ ਨਾ, ਔਰ ਕਿਵੇਂ ਪੰਜਾਬ 'ਚ ਜਿਹੜੀ ਇਹਨੂੰ ਮਜ਼ਬੂਤ ਕੀਤਾ ਜਾ ਸਕਦਾ ਹੋਵੇ। 22 ਦਾ ਮਿਸ਼ਨ ਲਾ ਲਈਏ, 22 'ਚ ਬੜੀ ਵੱਡੀ ਇੱਕ ਲਹਿਰ ਸੀ, ਉਹ ਲਹਿਰ ਕਿਸ ਤਰ੍ਹਾਂ ਬਣੇ, ਕਿਸ ਤਰ੍ਹਾਂ ਮੁਹਿੰਮ ਚਲਾਈ ਜਾਵੇ, ਉਹ ਸਾਰਾ ਕੁਝ ਹੀ ਕੱਲ੍ਹ ਦੀ ਮੀਟਿੰਗ 'ਚ ਹੋ ਜਾਣਾ ਹੈ ਨਾ। ਬਾਕੀ ਮੀਟਿੰਗ ਤੋਂ ਬਾਅਦ ਜਿਹੜੇ bhagwant mann ਕੀ ਆ ਕੇ ਦੱਸਦੇ ਆ ਜਾਂ ਉਹ ਕਿਸ ਤਰ੍ਹਾਂ ਦਾ ਇੱਥੇ ਪੈਂਤਰਾ ਕੋਈ ਬਦਲਦੇ ਆ, ਨਵੀਂ ਰਣਨੀਤੀ ਅਪਣਾਉਂਦੇ ਆ, ਉਹ ਸਮਾਂ ਦੱਸੂਗਾ। ਔਰ ਕੱਲ੍ਹ ਦੀ ਮੀਟਿੰਗ 'ਚ ਇਹੀ ਹੈ ਵੀ ਸਿਆਸੀ ਚਰਚਾ ਹੋ ਸਕਦੀ ਹੈ ਔਰ ਭੁੱਲਰ ਜਿਹੜੇ ਹੈਗੇ ਨੇ khadoor sahib ਹਲਕੇ ਤੋਂ ਉਮੀਦਵਾਰ, ਉਹਨਾਂ ਨੂੰ ਬਦਲਣ ਬਾਰੇ ਜਿਹੜੀਆਂ ਅੰਦਰ ਖਾਤੇ ਚੱਲਦੀਆਂ ਪਈਆਂ ਚਰਚਾਵਾਂ, ਉਹਦਾ ਵੀ ਫਾਈਨਲ ਹੋ ਸਕਦਾ ਕੱਲ੍ਹ, ਉਹ ਕਲੀਅਰ ਹੋ ਜਾਊਗਾ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਤੁਸੀਂ ਦੇਖ ਲਓ ਇਹ ਚਰਚਾ ਚੱਲ ਰਹੀ ਹੈ ਵੀ ਭੁੱਲਰ ਨੂੰ ਬਦਲ ਕੇ ਉੱਥੋਂ ਨਵਾਂ ਕੈਂਡੀਡੇਟ ਦਿੱਤਾ ਜਾ ਸਕਦਾ। ਪਰ ਇਹ ਤੇ aam aadmi party 'ਚ ਭੁੱਲਰ ਨੇ, ਉਹਨਾਂ ਵੱਲੋਂ ਜਾਂ bhagwant mann ਵੱਲੋਂ ਮੀਡੀਆ 'ਚ ਵੱਡੀਆਂ ਚਰਚਾਵਾਂ ਚੱਲੀਆਂ ਨੇ, ਚਾਹੇ ਪ੍ਰਿੰਟ ਮੀਡੀਆ ਚਾਹੇ ਇਲੈਕਟ੍ਰੋਨਿਕ ਮੀਡੀਆ, ਪਰ ਉਹਨਾਂ ਵੱਲੋਂ ਅਜੇ ਤੱਕ ਚੁੱਪੀ ਵੱਟੀ ਹੋਈ ਹੈ। ਕੀ kejriwal ਤੋਂ ਬਾਅਦ ਉਸ ਹਲਕੇ ਤੋਂ ਉਹਨਾਂ ਨੂੰ ਬਦਲਦੇ ਆ ਜਾਂ ਉਹਨਾਂ ਨੂੰ ਹੀ ਇਸ ਹਲਕੇ ਤੋਂ ਮਜ਼ਬੂਤ ਕਰਕੇ ਲੜਾਉਂਦੇ ਆ, ਉਹ ਸਮਾਂ ਦੱਸੂਗਾ। ਪਰ ਕੱਲ੍ਹ ਦੀ ਮੀਟਿੰਗ ਜਿਹੜੀ ਆ ਉਹ 'ਚ ਫੈਸਲੇ ਜਾਂ ਪੰਜਾਬ ਦੇ aam aadmi party ਲਈ ਉਹ ਅਹਿਮ ਹੋਊਗੀ। ਜੀ।
ਤਾਂ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਪੰਜਾਬ ਦੀ ਸਿਆਸਤ ਦੇ ਵੱਖ-ਵੱਖ ਮੁੱਦਿਆਂ ਤੇ ਚਰਚਾ ਕੀਤੀ। ਜੇਕਰ ਤੁਹਾਨੂੰ ਸਾਡੀ ਇਹ ਚਰਚਾ ਚੰਗੀ ਲੱਗੇ ਤਾਂ ਚੈਨਲ ਨੂੰ ਸ਼ੇਅਰ ਜ਼ਰੂਰ ਕਰਿਓ। ਤਦ ਤੱਕ ਲਈ ਦੇਖਦੇ ਰਹੋ vasda punjab tv। ਧੰਨਵਾਦ।